ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ viewers, ਦਰਸ਼ਕ ਵੀਰੋ, ਸਵਾਗਤ ਹੈ। ਸੋ ਕਿਰਪਾ ਕਰਕੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਤੇ ਜਿਵੇਂ ਜਿਵੇਂ ਆਪਣੇ ਵੀਰ ਜੁੜੀ ਜਾਂਦੇ ਹੈਗੇ, ਸਾਰੇ ਜਣੇ ਲਾਈਕ ਕਰੀ ਚੱਲੋ ਤੇ ਨਾਲ ਕਮੈਂਟ ਕਰੀ ਚੱਲੋ। ਦੋਸਤੋ, ਅੱਜ ਜਿਹੜਾ ਹੈਗਾ ਦੁਪਹਿਰ ਦੇ ਸਮੇਂ ਮੇਨ ਟੌਪਿਕ ਆ, ਉਹਦੇ ਬਾਰੇ ਗੱਲ ਕਰਾਂਗੇ, ਜ਼ਿੰਦਗੀ ਦੇ ਦੁੱਖ ਸੁੱਖ ਅਤੇ ਜ਼ਿੰਦਗੀ ਦੇ ਔਖੇ ਸੌਖੇ ਰਾਹ। ਥੋੜਾ ਹੱਸਣਾ, ਥੋੜਾ ਮਜ਼ਾਕੀਆ ਗੱਲਬਾਤ, ਹਾਸਾ ਮਜ਼ਾਕ। ਸਾਰੇ ਸੱਜਣਾਂ ਦਾ ਧੰਨਵਾਦ। ਚੈਨਲ ਤੇ ਆਪਾਂ ਦੁਪਹਿਰੇ ਕਿਤੇ ਕਿਤੇ ਆਹ ਲਾਈਵ ਹੁੰਦੇ ਹੁੰਦੇ ਆ। ਤੁਹਾਨੂੰ ਪਤਾ ਹੀ ਆ, ਮੌਸਮ ਬਦਲ ਗਿਆ ਹੁਣ, ਠੰਡ ਹੁਣ ਚੱਕੀ ਗਈ, ਸਮਝ ਲਾ ਗਰਮੀ ਦੇ ਦਿਨ ਆ ਗਏ। ਸੋ ਮੈਂ ਸੋਚਿਆ ਸੀ ਵੀ ਆਪਾਂ ਆਪਣੇ ਖੇਤ ਜਾ ਕੇ ਹੀ ਲਾਈਵ ਹੋਵਾਂਗੇ। ਤੋ ਲਾਈਵ ਦੇ ਦੌਰਾਨ ਮੈਂ ਕਿਹਾ ਚਲੋ ਸਾਰੇ ਦੋਸਤਾਂ ਮਿੱਤਰਾਂ ਨਾਲ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਤੇ ਜਿਵੇਂ ਜਿਵੇਂ ਜੁੜੀ ਜਾਂਦੇ ਹੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਆਪਣਾ ਜਿਹੜਾ ਲਾਈਵ ਹੈ ਪ੍ਰੋਗਰਾਮ, ਇਹਦੇ ਵਿੱਚ ਚਲੋ ਕੋਈ ਗੱਲਬਾਤ, ਹਾਸਾ ਮਜ਼ਾਕ ਸਾਰੇ ਦੋਸਤਾਂ ਮਿੱਤਰਾਂ ਨਾਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਟਾਈਮ ਦੱਸ ਦਿਆਂ ਵੀ ਹੁਣ ਟਾਈਮ ਆ ਜਿਹੜਾ 3 ਕੁ ਦਾ ਹੋ ਗਿਆ। ਦੇਖ ਲਓ ਧੁੱਪ ਚਾਰ ਚੁਫੇਰੇ, ਮੌਸਮ ਵਧੀਆ ਹੋ ਗਿਆ। ਤੁਹਾਨੂੰ ਮੈਂ ਦੂਜੇ ਕੈਮਰੇ ਤੇ ਦਿਖਾ ਦਿੰਦਾ ਹੈਗਾ। ਦੇਖੋ ਮੌਸਮ ਵਧੀਆ, 3 ਕੁ ਵਜੇ ਦਾ ਟਾਈਮ ਆ, ਕੋਈ 15 ਕੁ 20 ਕੁ ਮਿੰਟ ਦਾ ਆਪਣਾ ਲਾਈਵ ਹੋਊਗਾ ਸੈਸ਼ਨ। ਇਹ ਲਾਈਵ ਦੇ ਵਿੱਚ ਆਪਾਂ ਜਿਵੇਂ ਜਿਵੇਂ ਤੁਸੀਂ ਸਾਡੇ ਨਾਲ ਜੁੜੀ ਜਾਓਗੇ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਆਹ ਦੇਖ ਲਓ ਭਾਈ, ਮੌਸਮ ਬਹੁਤ ਜ਼ਿਆਦਾ ਤਬਦੀਲੀ ਹੈਗੀ ਆਪਣੇ ਪੰਜਾਬ ਦੇ ਵਿੱਚ। ਇੱਕਦਮ ਹੀ ਹੁਣ ਗਰਮੀ ਪੈ ਗਈ ਤੇ 15 ਤੋਂ 20 ਦਿਨਾਂ ਨੂੰ ਸਮਝ ਲਓ ਵੀ ਕਣਕਾਂ ਕੁਣਕਾਂ ਦੀ ਜਿਹੜੀ ਵਾਢੀ ਹੈ, ਉਹ ਸ਼ੁਰੂ ਹੋ ਜੂਗੀ। ਤੇ ਚਾਰ ਚੁਫੇਰੇ ਹਰਿਆਲੀ ਹਰਿਆਲੀ ਆ, ਤੁਹਾਨੂੰ ਪਤਾ ਹੀ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਗਾ ਸਾਰੇ ਦੋਸਤਾਂ ਮਿੱਤਰਾਂ ਦਾ।
ਸੋ ਕਿਰਪਾ ਕਰਕੇ ਮੈਂ ਕੈਮਰਾ ਆਪਣਾ ਮਾੜਾ ਜਿਹਾ ਘੁਮਾ ਕੇ ਦਿਖਾ ਦਿਆਂ ਵੀ ਖੇਤਾਂ ਦੇ ਵਿੱਚ ਹਰਿਆਲੀ ਹੋ ਗਈ ਤੇ ਹੁਣ ਮੌਸਮ ਆ ਜਿਹੜਾ ਉਹ ਵਧੀਆ ਹੋ ਗਿਆ। ਆਪਾਂ ਗੱਲਬਾਤ ਸਾਰੀ ਸ਼ੁਰੂ ਕਰਾਂਗੇ, ਹਜੇ ਆਪਾਂ ਆਏ ਹਾਂ ਲਾਈਵ ਤੇ। ਜਿਹੜੇ ਸੱਜਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਲਾਈਕ ਲਾਜ਼ਮੀ ਕਰੋ। ਦੂਰ ਦੂਰ ਤੱਕ ਜਿੱਥੋਂ ਤੱਕ ਆਪਣਾ ਕੈਮਰਾ ਜਾਂਦਾ ਉਸ ਤੱਕ ਦੇਖ ਲਓ ਵੀ ਹੁਣ ਸੂਰਜ ਆ ਜਿਹੜਾ ਉਹ ਦੇਖੋ ਤੁਸੀਂ ਟੌਪ ਤੇ ਆ ਹੁਣ, ਤੇ ਜਿਹੜਾ ਹੈਗਾ ਸਾਰਾ ਮੌਸਮ ਆ ਸਾਰਾ ਠੀਕ ਹੋ ਗਿਆ। ਪਹਿਲਾਂ ਠੰਡ ਸੀਗੀ ਜ਼ਿਆਦਾ, ਠੰਡ ਦਾ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ ਵੀ ਤਬਦੀਲੀ ਆ ਗਈ ਸੀਗੀ ਸਾਰੇ ਕਾਹੇ ਦੇ ਵਿੱਚ। ਹੁਣ ਉਹ ਸਾਹਮਣੇ ਇੱਥੋਂ ਘੱਟੋ ਘੱਟ 7-8 ਕਿਲੋਮੀਟਰ ਤੇ ਪਿੰਡ ਆ ਤੇ ਪਿੰਡ ਦੀਆਂ ਵੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਦਾ ਵੀ ਹੁਣ ਸਾਫ਼ ਨਜ਼ਰ ਆਉਂਦਾ ਹੈਗਾ। ਵਿਜ਼ੀਬਿਲਟੀ ਆ ਜਿਹੜੀ ਉਹ ਠੀਕ ਹੈ, ਕਹਿਣ ਤੋਂ ਮਤਲਬ। ਤੇ ਆਪਣਾ ਚਾਰ ਚੁਫੇਰੇ ਜੋ ਵੀ ਤੁਹਾਨੂੰ ਮੈਂ ਖੇਤ ਖੱਪਿਆਂ ਦੇ ਵਿੱਚ ਜੋ ਚੱਲਦਾ ਹੈਗਾ, ਮੋਟਰਾਂ ਸ਼ੋਟਰਾਂ ਸਭ ਤੁਹਾਨੂੰ ਮੈਂ ਦਿਖਾ ਦਿੰਦਾ। ਜਿੱਥੇ ਵੀ ਕਿਤੇ ਦੂਰ ਦੂਰ ਤੱਕ ਮੇਰੇ ਪੰਜਾਬੀ ਭੈਣ ਭਰਾ ਵੀਰ ਸਾਨੂੰ ਦੇਖਣ ਵਾਲੇ ਆ, ਸਾਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ, ਲਾਈਕ ਜ਼ਰੂਰ ਕਰ ਦਿਆ ਕਰੋ ਭਾਈ ਜਿਹੜੇ ਲਾਈਵ ਹੋ ਗਏ। ਸੋ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਮੈਂ ਕਿਹਾ ਚਲੋ ਪਹਿਲਾਂ ਦਰਸ਼ਕਾਂ ਨੂੰ ਦਿਖਾ ਦਈਏ, ਹਜੇ ਥੋੜ੍ਹਾ ਟਾਈਮ ਹੀ ਹੋਇਆ, 3-4 ਮਿੰਟ ਹੀ। ਮੌਸਮ ਬਾਰੇ ਮੈਨੂੰ ਕਿਸੇ ਨੇ ਕਿਹਾ ਸੀ ਵੀ ਸਾਰਾ ਬਾਈ ਜੀ ਤੁਸੀਂ ਆਪਦੇ ਇਲਾਕੇ ਦਾ ਮੌਸਮ ਦਿਖਾਓ। ਆਹ ਦੇਖ ਲਓ ਹਰਿਆਲੀ ਆ ਚਾਰ ਚੁਫੇਰੇ, ਵਿਜ਼ੀਬਿਲਟੀ ਆ ਜਿਹੜੀ ਉਹ ਸਾਹਮਣੇ ਤੁਸੀਂ 7-8 ਕਿਲੋਮੀਟਰ ਤੋਂ ਦੇਖ ਰਹੇ ਹੋ, ਸਾਰਾ ਕੁਝ ਠੀਕ ਠਾਕ ਹੈ, ਬਿਲਕੁਲ ਵਧੀਆ। ਜਿਹੜਾ ਉਹ ਸਾਹਮਣੇ ਭੱਠਾ ਨਜ਼ਰ ਆਉਂਦਾ ਹੈਗਾ, ਇਹ ਵੀ ਸਮਝ ਲਓ ਵੀ 4-5 ਮਤਲਬ ਕਿਲੋਮੀਟਰ ਤੇ ਆ। ਸਾਰਾ ਕੁਝ ਠੀਕ ਠਾਕ ਹੈ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਤੋਂ ਸਾਨੂੰ ਵੇਖਦੇ ਆ ਸੱਜਣ ਮਿੱਤਰ, ਸਾਰਿਆਂ ਦਾ ਚੈਨਲ ਤੇ ਸਵਾਗਤ ਕਰਦਾ ਤੇ ਚੈਨਲ ਤੇ ਸਵਾਗਤ ਹੈ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ ਦੋਸਤੋ। ਸੋ ਦੁਪਹਿਰੇ ਆਪਾਂ ਅੱਜ ਆਏ ਆ, ਪਹਿਲਾਂ ਮੈਂ ਆਪਦੇ ਜਨਮ ਦਿਨ ਵਾਲੇ ਦਿਨ ਆਇਆ ਸੀਗਾ, ਉਹ ਮੈਂ ਕਿਹਾ ਵੀ ਦੋਸਤਾਂ ਨੂੰ ਆਪਣੇ ਨੂੰ ਸਾਰਾ ਕੁਛ ਚੰਗੀ ਤਰ੍ਹਾਂ ਦਿਖਾ ਦਈਏ। ਤੇ ਵੀ ਉਹ ਸਾਹਮਣੇ ਦੇਖ ਲਓ ਤੁਸੀਂ, ਮੈਂ ਉਹ ਉੱਥੋਂ ਆਇਆ, ਮੈਨੂੰ 5 ਕਿਲੋਮੀਟਰ ਦੀ ਇਹ ਪਹੀ ਆ, ਸਮਝ ਲਓ 5 ਕਿਲੋਮੀਟਰ ਤੋਂ ਆਇਆ ਤੇ ਵਿਜ਼ੀਬਿਲਟੀ ਆ ਜਿਹੜੀ ਸਾਫ਼ ਨਜ਼ਰ ਆਉਂਦੀ ਹੈਗੀ। ਸਮਝ ਲਓ ਵੀ ਹਰੇ ਭਰੇ ਖੇਤ ਤੇ ਸਾਰਾ ਕੁਛ ਸਾਫ਼ ਨਜ਼ਰ ਆਉਂਦਾ। ਸੋ ਦੋਸਤੋ ਅੱਜ ਦਾ ਜਿਹੜਾ ਮੇਨ ਵਿਸ਼ਾ ਸੀਗਾ, ਮੈਂ ਕਿਹਾ ਚਲੋ ਲਾਈਵ ਹੋਵਾਂਗੇ ਸਾਰੇ ਦੋਸਤਾਂ ਨਾਲ ਤੇ ਆਪਾਂ ਕੋਈ ਹਾਸੋਹੀਣੀ ਜਾਂ ਕੋਈ ਮਜ਼ਾਕੀਆ ਗੱਲਬਾਤ ਕਰਾਂਗੇ, ਕਿਉਂਕਿ ਜ਼ਿੰਦਗੀ ਹੈ, ਜ਼ਿੰਦਗੀ ਦੇ ਔਖੇ ਸੌਖੇ ਇਹ ਆਪਾਂ ਨੂੰ ਟਪਾਉਣੇ ਪੈਂਦੇ ਹੈਗੇ। ਤੇ ਮੈਂ ਗੱਲ ਕਰਦਾ ਸੀ ਜਿਹੜੀ ਵੀ ਅੱਜ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ, ਸਮਝ ਲਓ ਵੀ ਗਰਮੈਸ਼ ਹੈਗੀ ਆ ਬਹੁਤ ਜ਼ਿਆਦਾ, ਜਿਹੜੇ ਹਿਸਾਬ ਨਾਲ ਗਰਮੈਸ਼ ਪੈਂਦੀ ਆ। ਲਾਈਕ ਕਰ ਦਿਓ ਜੀ ਵੀਡੀਓ ਨੂੰ ਕਿਰਪਾ ਕਰਕੇ। ਮੈਂ ਗੁਜ਼ਾਰਿਸ਼ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਸੱਜਣ ਨਵੇਂ ਆਏ ਆ, ਜਾਂ ਕੋਈ ਭੈਣ ਆ ਭਰਾ ਕੋਈ ਵੀ ਸਾਡੇ ਚੈਨਲ ਤੇ ਨਵਾਂ ਆਇਆ ਦੂਰੋਂ ਨੇੜੋਂ ਦੇਸ਼ਾਂ ਵਿਦੇਸ਼ਾਂ ਚੋਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀ ਮੌਸਮ ਆ ਜਿਹੜਾ, ਮੌਸਮ ਠੀਕ ਹੋ ਗਿਆ, ਪਹਿਲਾਂ ਥੋੜ੍ਹਾ ਜਿਹਾ ਬਦਲਾਅ ਸੀਗਾ ਮੌਸਮ ਦੇ ਵਿੱਚ, ਹਨਾ, ਤੇ ਅੱਜ ਵਧੀਆ। ਕਹਿਣ ਤੋਂ ਮਤਲਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ ਕਰੋ। ਜਿਹਨੇ ਭਾਈ ਸਾਗ ਖਾਣਾ ਮੱਕੀ ਦਾ ਆਵੇ, ਸਾਗ ਲੱਗਿਆ ਹੋਇਆ ਆਪਣੇ ਕੋਲੇ। ਆਹ ਵੇਖੋ, ਆਹ ਸਾਗ ਆ, ਕੈਮਰੇ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਉਂਦਾ ਹੈਗਾ ਸਾਗ। ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਸਾਰਿਆਂ ਦਾ welcome ਕਰਦੇ ਹਾਂ ਤੇ ਸਾਡੇ ਚੈਨਲ ਤੇ। ਮੈਂ ਗੱਲ ਕਰਦਾ ਸੀਗਾ, ਦੇਖੋ ਸਾਗ ਜਿਹੜਾ ਪਿੰਡਾਂ ਦੇ ਵਿੱਚ ਆਮ ਮਿਲਦਾ ਨਜ਼ਾਰੇਦਾਰ ਸਾਗ ਆ, ਇਹ ਸਰੋਂ ਪੱਕ ਗਈਆਂ। ਆਹ ਦੇਖੋ, ਆਹ ਸਾਗ ਆ ਜਿਹੜਾ ਆਪਾਂ ਆਮ ਕਰਕੇ ਪਿੰਡਾਂ ਦੇ ਵਿੱਚ ਬਣਾਉਂਦੇ ਆ ਵਧੀਆ ਸਰੋਂ ਦਾ। ਤੇ ਹੁਣ ਸਰਮਾਂ ਜਿਹੜੀਆਂ ਉਹ ਪੱਕ ਗਈਆਂ, ਗੰਦਲਾਂ ਐ ਹੁਣ ਵਧੀਆ ਪੱਕਣ ਤੇ ਆਈਆਂ ਹੋਈਆਂ। ਮੈਨੂੰ ਕਿਸੇ ਨੇ ਕਿਹਾ ਸੀ, ਬਾਈ ਜੀ ਅਸੀਂ ਬਾਹਰ ਰਹਿੰਦੇ ਕਿ ਸਾਨੂੰ ਸਾਗ ਸੂਗ ਬਾਰੇ ਪਤਾ ਨਹੀਂ ਗਾ ਇੰਨਾ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿਆਂਗੇ, ਸਾਗ ਵੀ ਦਿਖਾ ਦਿਆਂਗੇ ਭਰਾਵੋ, ਸਾਰਾ ਕੁਝ ਦਿਖਾ ਦਿਆਂਗੇ। ਹਰਿਆਲੀ ਆ ਜਿਹੜੀ ਉਹ ਤੁਹਾਨੂੰ ਜ਼ਰੂਰ ਮੈਂ ਦਿਖਾਊਂਗਾ। ਮੈਂ ਕਿਹਾ ਕੋਈ ਗੱਲ ਨਹੀਂ। ਆਹ ਜਿਹੜੇ ਪੱਤੇ ਆ ਇਹਦੇ ਸਮਝ ਲਓ ਵੀ ਜੇ ਆਪਾਂ ਊਂ ਗੱਲ ਕਰੀਏ, ਆਹ ਜਿਹੜੇ ਪੱਤੇ ਮੈਂ ਸਾਗ ਦੇ ਦਿਖਾ ਰਿਹਾ ਨਾ, ਇਹ ਇੱਕ ਗਿੱਠ ਦੇ ਆ, ਸਮਝ ਲਓ ਵੀ ਇੱਕ ਗਿੱਠ ਪੂਰੀ ਆਉਂਦੀ ਹੈ ਇੱਥੇ ਆਪਾਂ ਇੱਦਾਂ ਹੱਥ ਧਰ ਲਈਏ ਤਾਂ, ਜਾਣੀ ਕਿ ਵੀ 9-10 ਇੰਚ ਦੇ ਆ, ਹਾਫ ਫੀਟ ਕਹਿ ਸਕਦੇ ਆਪਾਂ, ਹਾਫ ਫੀਟ ਤੋਂ ਜ਼ਿਆਦੇ ਆ ਇਹ ਪੱਤੇ ਆ ਜਿਹੜੇ। ਤੇ ਸਰਮਾਂ ਪੱਕ ਗਈਆਂ ਹੁਣ, ਸਮਝ ਲਓ ਵੀ ਆਹ ਫੁੱਲ ਆ ਜਿਹੜੇ, ਆਹ ਦੇਖੋ ਤੁਸੀਂ ਕਿੱਦਾਂ ਨਜ਼ਰ ਆਉਂਦੇ ਹੈਗੇ, ਹਨਾ।
ਤੇ ਜਿਹੜੀ ਮਧੂਮੱਖੀ ਜਾਂ ਹੋਰ ਆ ਜੋ ਵੀ ਹੈ, ਉਹ ਇਹਨਾਂ ਤੇ ਆਉਣ ਲੱਗ ਗਏ, ਭੌਰੇ ਮੰਡਰਾਉਣ ਲੱਗ ਗਏ। ਤੇ ਮੈਂ ਕਿਸੇ ਨੇ ਮੈਨੂੰ ਆਖਿਆ ਸੀਗਾ, ਮੈਨੂੰ ਕਹਿੰਦਾ ਬਾਈ ਜੀ ਕਮੈਂਟ ਦੇ ਵਿੱਚ ਤੁਸੀਂ ਸਾਗ ਸੂਗ ਸਾਰਾ ਕੁਝ ਦਿਖਾਓ ਸਾਨੂੰ ਦੇਸੀ ਜਿਹੜੀਆਂ ਚੀਜ਼ਾਂ। ਲਾਈਕ ਕਰੀ ਚੱਲੋ, ਨਾਲ ਦੀ ਨਾਲ ਕਮੈਂਟ ਕਰੀ ਚੱਲੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਚੈਨਲ ਤੇ ਨਵੇਂ। ਆਪਣੇ ਦੇਸੀ ਪੰਜਾਬੀ ਚੈਨਲ ਤੇ ਦੇਸੀ ਵੀਡੀਓ ਆਉਂਦਾ, ਤੁਹਾਨੂੰ ਪਤਾ ਹੀ ਹੈ। ਇਹ ਸਾਗ ਦੇ ਹੁਣ ਬੂਟੇ ਪੱਕ ਗਏ ਤੇ ਇਹ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ, ਉਹ ਉੱਥੋਂ ਆਇਆ ਮੈਂ, ਸਮਝ ਲਓ ਵੀ ਉੱਥੇ 4-5 ਕਿਲੋਮੀਟਰ ਬਣਦਾ ਹੈਗਾ, 4-5 ਕਿਲੋਮੀਟਰ ਦਾ ਏਰੀਆ ਬਣਦਾ ਹੈਗਾ। ਉੱਥੋਂ ਮੈਂ ਆਇਆ, ਪੈਦਲ ਚੱਲ ਕੇ ਆਇਆ ਤੇ ਮੈਂ ਕਿਹਾ ਚਲੋ ਆਪਣੇ ਜਿਹੜੇ ਦੋਸਤ ਆ ਸਾਰੇ ਸੱਜਣ ਮਿੱਤਰ ਹੈ, ਸਭ ਨੂੰ ਆਪਾਂ ਆਪਣੀਆਂ ਹਰਿਆਲੀ ਹੈ ਜਿਹੜੀ ਇਹ ਦਿਖਾ ਦਈਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰੀ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਸਾਰੇ ਜਿੰਨੇ ਵੀ ਸਾਡੇ ਨਾਲ ਲਾਈਵ ਦੇ ਵਿੱਚ ਜੁੜੇ ਨਾ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਕਰ ਦਿਆ ਕਰੋ ਬਾਈ ਜੀ ਤੁਸੀਂ ਸਾਨੂੰ ਕਿੱਥੋਂ ਦੇਖਦੇ ਹੋ। ਸਾਡਾ ਹੌਸਲਾ ਵਧਿਆ ਰਹਿੰਦਾ, ਕਿਸੇ ਤਰ੍ਹਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸਾਗ ਹੁਣ ਪੱਕ ਗਿਆ, ਸਮਝ ਲਓ ਗੋਭੇ ਸਰਮਾਂ ਦੇ। ਤੇ ਆਹ ਦੇਖੋ, ਇਹ 4 ਫੁੱਟ ਦਾ ਬੂਟੇ ਹੋ ਗਏ, 4-5 ਫੁੱਟ ਦੇ। ਵਧੀਆ ਸਾਗ ਸੀਗਾ। ਤੇ ਹੋਰ ਵੀ ਤੁਹਾਨੂੰ ਮੈਂ ਅੱਗੇ ਵਰਾਇਟੀਆਂ ਦਿਖਾਉਣਾ ਜਿਹੜੀਆਂ ਆਮ ਕਰਕੇ ਸ਼ਹਿਰਾਂ ਦੇ ਵਿੱਚ ਨਹੀਂ ਵੇਖਣ ਨੂੰ ਮਿਲਦੀਆਂ ਜਾਂ ਵੱਡੇ ਵੱਡੇ ਇਲਾਕਿਆਂ ਵਿੱਚ ਇਹ ਦੇਸੀ ਵਰਾਇਟੀਆਂ ਜਿਹੜੀਆਂ ਆਮ ਖਤਮ ਹੋ ਗਈਆਂ। ਤੇ ਤੁਹਾਨੂੰ ਮੈਂ ਗਾਂਹ ਜਾ ਕੇ ਦਿਖਾਉਣਾ, ਇੱਕ ਆਹ ਵਰਾਇਟੀ ਹੈ ਜਿਹੜੀ ਆਮ ਕਰਕੇ ਇੱਕ ਸਮਝ ਲਓ ਵੀ ਦਵਾਈ ਬੂਟੀ ਟਾਈਪ ਦੀ ਵਰਤਿਆ ਜਾਂਦਾ ਇਹਨੂੰ। ਇਹਨੂੰ ਦੁਨੀਆ ਦੇ ਵਿੱਚ ਮੰਨੀ ਪਰਮੰਨੀ ਬੂਟੀ ਹੈ ਇਹ, ਜਿਹਨੂੰ ਆਪਾਂ ਅੱਕ ਕਹਿ ਦਿੰਦੇ ਹੈਗੇ। ਇਹ ਬਹੁਤ ਗੁਣਕਾਰੀ ਹੈ। ਇਹ ਪਾਲੇ ਨਾਲ ਹੁਣ ਨਾ ਮੁਰਝਾ ਗਿਆ। ਇਹਦੇ ਪੱਤੇ ਆ ਜਿਹੜੇ ਆਵੇ ਵਿੱਚ ਆ ਡੋਡੀਆਂ ਸੀਗੀਆਂ ਜਿਹੜੀਆਂ ਆਹ ਮੈਂ ਉਂਗਲ ਥੋੜ੍ਹੀ ਜਿਹੀ ਕਰਕੇ ਦਿਖਾਉਣਾ, ਇਹ ਨਾ ਮੁਰਝਾ ਗਈਆਂ, ਪਰ ਇਹ ਸਾਲਾ ਸੋਹਣਾ ਬਹੁਤ ਲੱਗਦਾ ਹੈਗਾ। ਇਹ ਇਹਦੀ ਕਲਾਕਾਰੀ ਆ, ਇਹ ਕੁਦਰਤ ਦੀ ਖੂਬਸੂਰਤੀ ਆ। ਇਹ ਸੋਹਣਾ ਬਹੁਤ ਲੱਗਦਾ ਦੇਖਣ ਨੂੰ। ਇਹ ਮੈਨੂੰ ਨਾ ਆਪਣੇ ਏਰੀਏ ਦੇ ਵਿੱਚ ਬਹੁਤ ਚਿਰਾਂ ਬਾਅਦ ਇਹ ਨਿਰਾਲਾ ਬੂਟਾ ਹੀ ਮੈਨੂੰ ਵੇਖਣ ਨੂੰ ਮਿਲਿਆ। ਮੈਂ ਬਚਾਇਆ ਸੀਗਾ, ਮੈਂ ਕਿਹਾ ਚੱਲ ਆਪਾਂ ਇਹਨੂੰ ਬਚਾ ਕੇ ਰੱਖੀਏ। ਤੇ ਇਹਦੇ ਵਿੱਚ ਨਾ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਆਹ ਜਿਹੜਾ ਚਿੱਟਾ ਜਿਹਾ ਫੁੱਲਾਂ ਦੇ ਵਿੱਚ ਜੰਮਿਆ ਹੋਇਆ, ਇਹ ਇੱਕ ਮਿੰਟ ਠਹਿਰ ਜਾਓ, ਆਹ ਚਿੱਟਾ ਜਿਹਾ ਕੋਰਾ ਜਿਹਾ ਜੰਮਿਆ ਹੋਇਆ, ਇਹ ਬਹੁਤ ਗੁਣਕਾਰੀ ਚੀਜ਼ ਆ। ਇਹ ਦਵਾਈਆਂ ਦਵੂਈਆਂ ਦੇ ਵਿੱਚ ਵੀ ਪੈਂਦਾ ਹੈ। ਇਹ ਹੈਗੇ ਤੇਰਾ ਦੀ ਹੈਗੇ। ਤੇ ਸਾਡੇ ਚੈਨਲ ਤੇ ਜਿੰਨੇ ਵੀ ਜੱਟ ਪੰਜਾਬੋਂ ਨਾ jattlannie channel ਨੂੰ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਬਈ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੀ ਚੱਲੋ, ਕਮੈਂਟ ਕਰੀ ਚੱਲੋ, ਆਪਣੀ ਰਾਏ ਜ਼ਰੂਰ ਦਿਓ। ਤੇ ਜਿਹੜੀ ਮੈਂ ਗੱਲ ਕਰਦਾ ਸੀ, ਦੁਪਹਿਰ ਹੁਣ ਹੋਈ ਪਈ ਹੈ, ਸਮਝ ਲਓ ਵੀ ਵਕਤ ਸਮਝ ਲਓ ਵੀ ਹੁਣ ਕਾਫੀ ਹੋ ਗਿਆ ਆਏ ਨੂੰ। ਜਿੰਨੇ ਵੀ ਸਾਡੇ ਨਾਲ ਸੱਜਣ ਮਿੱਤਰ ਭੈਣ ਭਰਾ ਜੁੜੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ। ਤੇ ਇੱਕ ਮਿੰਟ, ਮੈਂ ਨਾ ਮਾੜਾ ਜਿਹਾ ਥੋੜਾ ਜਿਹਾ ਕੰਮ ਕਰਨ ਲੱਗ ਗਿਆ, ਇੱਕ ਮਿੰਟ ਖੜ੍ਹ ਜਾਓ। ਸੋ ਸਾਡੇ ਚੈਨਲ ਤੇ ਸਾਰੇ ਜਿੰਨੇ ਵੀ ਦਰਸ਼ਕ ਆ, ਕੋਈ ਵੀ ਜੁੜਦਾ ਨਵਾਂ, ਕੋਈ ਭੈਣ ਭਰਾ ਆਉਂਦਾ ਹੈਗਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਦਿਲੋਂ। ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਛੱਡੋ। ਤੇ ਗੱਲਬਾਤ ਜਿਹੜੀ ਮੈਂ ਕਰਦਾ ਸੀਗਾ ਅੱਜ ਸਾਗ ਬਾਰੇ, ਗੰਦਲਾਂ ਸਾਗ ਦੀਆਂ, ਇਹ ਪਿੰਡਾਂ ਦੀ ਰੌਣਕ ਹੈ, ਪਿੰਡਾਂ ਦੀ ਰੌਣਕ ਹੈ। ਇਹ ਰੌਣਕ ਕਿਤੋਂ ਮਿਲਣੀ ਨਹੀਂ ਗੀ ਤੇ ਨਾ ਹੀ ਲੈਣ ਜਾਣੀ ਹੈ। ਸੋ ਮੈਂ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਸੀ ਨਾ ਸਾਰਾ ਜੁਗਾੜਮੈਂਟ, ਸਾਗ ਬਾਰੇ ਵੀ ਤੁਹਾਨੂੰ ਮੈਂ ਦੱਸੀ ਸੀ ਗੱਲ।
ਦੁਬਾਰਾ ਮੈਂ ਫਿਰ ਗੁਜ਼ਾਰਿਸ਼ ਕਰਦਾ, ਸਾਡੇ ਚੈਨਲ ਤੇ ਜਿਹੜੇ ਸੱਜਣ ਮਿੱਤਰ ਆਏ ਆ, ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਚੱਲੋ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ, ਲਾਈਕ ਕਰ ਦਿਆ ਕਰੋ ਤੁਸੀਂ ਸਾਨੂੰ ਕਿੱਥੋਂ ਦੇਖਦੇ ਹੋ, ਕਿਉਂਕਿ ਅਕਸਰ ਪੰਜਾਬੀ ਹੀ ਪੰਜਾਬੀਆਂ ਦੀ ਸਪੋਰਟ ਕਰਦੇ ਆ। ਤੁਹਾਡੀ ਸਪੋਰਟ ਦੀ ਲੋੜ ਹੈ ਬਹੁਤ ਜ਼ਿਆਦਾ, ਤੁਹਾਡੀ ਸਪੋਰਟ ਦੀ ਲੋੜ ਹੈ, ਤੁਹਾਡੇ ਸਮਰਥਨ ਦੀ ਲੋੜ ਹੈ। ਤੁਸੀਂ ਹੋਰ ਚੈਨਲ ਨੂੰ ਵੀ ਸਬਸਕ੍ਰਾਈਬ ਕਰਦੇ ਆ, ਲਾਈਕ ਵੀ ਕਰਦੇ ਹੋ, ਸਾਡੇ ਚੈਨਲ ਨੂੰ ਵੀ ਲਾਈਕ ਕਰ ਦਿਆ ਕਰੋ। ਤੁਸੀਂ ਸਾਡੇ ਪੰਜਾਬੀ ਭੈਣ ਭਰਾ ਹੋ, ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਸਾਡੇ ਪੰਜਾਬੀ ਭੈਣ ਭਰਾ ਸਾਡੇ ਚੈਨਲ ਨੂੰ ਲਾਈਕ ਵੀ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸ ਦਿਓ ਵੀ ਤੁਸੀਂ ਸਾਨੂੰ ਕਿੱਥੋਂ ਦੇਖਦੇ ਹੋ, ਕਿਉਂਕਿ ਅਕਸਰ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ। ਸੋ ਮੈਂ ਜਿਹੜੀ ਗੱਲਬਾਤ ਕਰਦਾ ਸੀਗਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਮੈਂਟ ਦੇ ਵਿੱਚ ਆਪਦੀ ਰਾਏ ਦੇ ਦਿਓ। ਸਾਡੇ ਨਾਲ ਜੁੜੇ ਰਹਿਣ ਵਾਸਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੇ ਆਹ ਜਿਹੜੀ ਸੁਭਾਨ ਤੇਰੀ ਕੁਦਰਤ, ਸੁਹਾਨੀ ਜਿਹੜੇ ਬੋਲੀ ਜਾਂਦੇ ਨਾ, ਸੁਭਾਨ ਤੇਰੀ ਕੁਦਰਤ, ਇਹ ਬਹੁਤ ਵਧੀਆ ਜਾਣੀ ਕਿ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ। ਸੋ ਜਿਹੜੇ ਵੀ ਦਰਸ਼ਕ ਵੀਰ ਜਾਂ ਭੈਣ ਭਰਾ ਕੋਈ ਵੀ ਸਾਡੇ ਚੈਨਲ ਨਾਲ ਜੁੜਦਾ ਹੈ, ਬਹਿ ਗਏ 10 ਮਿੰਟ, ਥੱਕ ਗਏ।
ਮੈਂ ਥੱਕ ਗਿਆ ਯਾਰ, ਮੈਂ ਕਿਹਾ ਨਾ ਬਹਿ ਜਾਈਏ। ਤੁਹਾਨੂੰ ਪਤਾ ਪਿੰਡਾਂ ਵਾਲੇ ਬੰਦੇ ਆਪਾਂ ਤੇ ਖੇਤਾਂ ਖੂਤਾਂ ਦੇ ਵਿੱਚ ਤੁਹਾਨੂੰ ਪਤਾ ਤੋਰਾ ਫੇਰਾ ਬਹੁਤ ਜ਼ਿਆਦਾ ਹੋਇਆ ਨਾ, ਮੈਂ ਥੱਕ ਗਏ। ਹੁਣ 18, 17, 20 ਮਿੰਟ ਹੋ ਗਏ ਸਮਝ ਲਓ ਤੁਹਾਡੇ ਨਾਲ ਜੁੜਿਆਂ ਨੂੰ, ਗੱਲਬਾਤ ਕਰਦੇ ਨੂੰ, ਤੇ ਥੱਕ ਗਏ ਤੇ ਮੈਂ ਕਿਹਾ ਚੱਲ ਖਾਲੇ ਤੇ ਹੀ ਬਹਿ ਜਾਂਦੇ ਗੇ, ਤੁਹਾਨੂੰ ਪਤਾ ਹੀ ਹੈ। ਖਾਲੇ ਤੇ ਬਹਿ ਕੇ ਮੈਂ ਥੱਕਣ ਕਰਕੇ ਦੁਪਹਿਰ ਹੋਈ ਪਈ ਆ, ਤੁਹਾਨੂੰ ਪਤਾ ਹੀ ਹੈ। ਤੇ ਥੱਕ ਗਏ, ਮੈਂ ਕਿਹਾ ਚੱਲ ਯਾਰ ਆਏ ਸੀ ਆਪਾਂ ਗੇੜਾ ਮਾਰਨ, ਹਨਾ। ਇੱਧਰਲੇ ਪਾਸੇ ਆਪਣੇ ਸਬਜ਼ੀ ਸੁਬਜ਼ੀ ਹੋਰ ਲੱਲਾ ਭੱਬਾ ਸਾਰਾ ਬੀਜਿਆ ਵਾ ਆਪਣਾ। ਬਾਕੀ ਨਾ ਕੁਛ ਕੁ ਪੇੜ ਲਾਏ ਸੀਗੇ ਆਪਾਂ ਇੱਥੇ, ਉਹ ਮੈਂ ਦੇਖਣ ਦੁੱਖਣ ਆਉਣਾ ਹੁੰਦਾ ਹੈਗਾ। ਮੈਂ ਕਰਨ ਦੁਪਹਿਰੇ ਗੇੜਾ ਮਾਰ ਦਈਏ, ਤੜਕੇ ਵੇਲੇ ਗਰਮੀ ਠੰਡ ਹੁੰਦੀ ਹੈਗੀ ਜ਼ਿਆਦੇ। ਖਾਲੇ ਤੇ ਬਹਿ ਗਿਆ ਮੈਂ, ਖਾਲਾ ਤੁਹਾਨੂੰ ਦਿਖਾਉਣਾ ਮੈਂ ਦਰਸ਼ਕੋ। ਆਵੇ ਆਹ ਖਾਲਾ, ਇਹਦੇ ਉੱਤੇ ਮੈਂ ਬਹਿ ਗਿਆ। ਆਵੇ। ਸੋਨੂੰ ਜਿਹੜੇ ਸਾਨੂੰ ਚੈਨਲ ਨੂੰ ਦੂਰੋਂ ਨੇੜੋਂ ਕਿਤੋਂ ਵੀ ਦੇਖਦੇ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਕੋਈ ਭੈਣ ਭਰਾ ਕੋਈ ਵੀ ਹੈ, ਸੱਜਣ ਮਿੱਤਰ ਆ, ਕੋਈ ਮੁੰਡਾ ਕੋਈ ਕੁੜੀ ਹੈ, ਬਥੇਰੇ ਕੁੜੀਆਂ ਵੀ ਵੇਂਹਦੀਆਂ ਸਾਡੇ ਚੈਨਲ ਨੂੰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਰੀ ਚੱਲੋ, ਕਮੈਂਟ ਕਰ ਦਿਆ ਕਰੋ। ਤੁਸੀਂ ਦੱਸ ਦਿਆ ਕਰੋ ਸਾਨੂੰ ਕਿੱਥੋਂ ਦੇਖਦੇ ਹੋ। ਤੁਹਾਡਾ ਫਰਜ਼ ਬਣਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਸਾਡਾ ਹੌਸਲਾ ਵੱਧਦਾ ਕਿ ਅਸੀਂ ਤੁਹਾਡੇ ਨਾਲ ਜੁੜੇ ਰਵਾਂਗੇ ਹਮੇਸ਼ਾ, ਵੀਡੀਓ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ, ਤੁਹਾਡੇ ਨਾਲ ਜੁੜੇ ਰਵਾਂਗੇ। ਸਾਡਾ ਜਿਹੜਾ ਸਾਧਨ ਆ ਪੰਜਾਬੀ ਭਰਾਵਾਂ ਦੇ ਨਾਲ ਜਾਂ ਕਿਸੇ ਨਾਲ ਵੀ ਜੁੜਨ ਦਾ, ਸਿਰਫ ਤੁਹਾਨੂੰ ਪਤਾ ਹੀ ਆ ਲਾਈਵ ਦੇ ਥਰੂ ਹੀ ਜੁੜਦੇ ਹੁੰਦੇ ਹੈਗੇ। ਤੇ ਅੱਜ ਤੀਜੇ ਚੌਥੇ ਦਿਨੋਂ ਮੈਂ ਲਾਈਵ ਹੋਇਆ ਸੀਗਾ, ਮੈਂ ਕਿਹਾ ਚੱਲ ਦੁਪਹਿਰੇ ਗੇੜਾ ਮਾਰ ਕੇ ਆਉਣੇ ਗੇ। ਤੇ ਬਾਕੀ ਥੋੜ੍ਹਾ ਜਿਹਾ ਹੈਗਾ, ਹੋਣੀ ਆ ਮੁੜ ਕੇ ਸ਼ਾਮ ਨੂੰ ਠੰਡ ਹੋ ਜਾਣੀ ਹੈ ਜ਼ਿਆਦੇ। ਹੁਣ ਤਾਂ ਸੂਰਜ ਵੀ ਭਗਵਾਨ ਮਤਲਬ ਆਪਦੀ ਪੀਕ ਤੇ ਆ, ਸਿਖਰ ਤੇ ਆ ਮਤਲਬ। ਤੇ ਜਿਹੜਾ ਸਾਨੂੰ ਵੀਰ ਦੇਖਦੇ ਕਿ ਕਿਤੋਂ ਵੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੈਟ ਦੇ ਵਿੱਚ ਮਾੜਾ ਜਿਹਾ ਕਮੈਂਟ ਕਰਕੇ ਦੱਸੀਂ ਬਾਈ ਕਿੱਥੋਂ ਤੂੰ ਵੇਖਦੇ ਆਂਗਾ, ਜਾਂ ਕੋਈ ਕੁੜੀ ਵੀ ਆ, ਕੁੜੀ ਵੇਂਹਦੀ ਆ ਜਾਂ ਮੁੰਡਾ ਵਾ, ਭਰਾ ਵੇਂਹਦਾ, ਕਿੱਥੋਂ ਦੇਖਦੇ ਹੋ ਸਾਨੂੰ ਕਮੈਂਟ ਕਰ ਦਿਆ ਕਰੋ ਮਾੜਾ ਜਿਹਾ ਨਿੱਕਾ ਮੋਟਾ, ਲਾਈਕ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਇੰਨਾ ਹੌਸਲਾ ਵਧਿਆ ਰਹਿੰਦਾ ਹੈਗਾ। ਆਪਣੇ ਚੈਨਲ ਤੇ ਬੜਾ ਕੁਛ ਆਊਗਾ ਦੇਖਣ ਨੂੰ, ਕਮੇਡੀ ਵੀਡੀਓ ਹੋਰ ਤੇ ਬਹੁਤ ਕੁਛ ਆਉਣਾ ਹੈ। ਅਸੀਂ ਤੁਹਾਡੇ ਨਾਲ ਜੁੜੇ ਰਹਿਣ ਵਾਸਤੇ ਇਹ ਚੈਨਲ ਖੋਲ੍ਹਿਆ। ਸਾਡਾ ਕੋਈ ਮਕਸਦ ਕੁਛ ਨਹੀਂ ਗਾ, ਸਾਡਾ ਮਕਸਦ ਸਿਰਫ ਪੰਜਾਬੀ ਭੈਣ ਭਰਾਵਾਂ ਨਾਲ ਜੁੜੇ ਰਹਿਣਾ ਹੈਗਾ ਤੇ ਬਸ ਤੁਹਾਡੇ ਨਾਲ ਜੁੜੇ ਰਹਿਣ ਵਾਸਤੇ ਅਸੀਂ ਆਪਦਾ ਚੈਨਲ ਖੋਲ੍ਹਿਆ। ਇਸ ਕਰਕੇ ਸਾਡੇ ਨਾਲ ਜੁੜੇ ਰਹੋ। ਤੇ ਬਾਕੀ ਕਮੈਂਟ ਦੇ ਵਿੱਚ ਆਪਦੀ ਰਾਏ।
ਬਾਕੀ ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਛੱਡ ਦਿਆ ਕਰੋ, ਕਿਸੇ ਵੀ ਕਿਸਮ ਦੀ ਕੋਈ ਰਾਏ ਕਮੈਂਟ ਦੇ ਵਿੱਚ ਆਪਦੀ ਜ਼ਰੂਰ ਛੱਡ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਭਰਾਵੋ, ਤੁਹਾਡੇ ਨਾਲ ਹੀ ਪਿਆਰ ਬਣਿਆ ਰਵੇ, ਤੁਹਾਡੇ ਨਾਲ ਹੀ ਸਤਿਕਾਰ ਬਣਿਆ ਰਵੇ, ਤੁਹਾਡੇ ਨਾਲ ਹੀ ਸਾਰਾ ਕੁਛ ਹੈ। ਸਾਡਾ ਮਕਸਦ ਸਿਰਫ ਤੁਹਾਡੇ ਨਾਲ ਜੁੜਨਾ ਅਤੇ ਗੱਲਬਾਤ ਕਰਨਾ। ਗੱਲਬਾਤ ਦੇ ਥਰੂ ਆਪਾਂ ਸਾਰੇ ਜਾਣੇ ਪੰਜਾਬੀ ਭੈਣ ਭਰਾ ਕੋਈ ਵੀ ਕਿਤੋਂ ਜੁੜਦਾ ਹੈਗਾ, ਆਪਾਂ ਸਾਰੇ ਜਾਣੇ ਇਕੱਠੇ ਹੁੰਦੇ ਹੈਗੇ। ਸੋ ਆਪਣਾ ਜਿਹੜਾ ਹੈਗਾ ਫਰਜ਼ ਉਹ ਆਪਾਂ ਅਦਾ ਕਰਦੇ ਰਹਿੰਦੇ ਹੈਗੇ। ਸੋ ਬਾਕੀ ਕਬੀਲਦਾਰੀਆਂ ਆਪੋ ਆਪਣੀਆਂ। ਬਸ 2-3 ਮਿੰਟ ਹੋਰ ਲਾਈਵ ਹੋਣਾ ਗਾ, 25 ਕੁ ਮਿੰਟ ਲਾਈਵ ਹੋਣਾ ਹੈਗਾ ਆਪਾਂ ਸਮਝ ਲਓ। 25 ਮਿੰਟਾਂ ਬਾਅਦ ਆਪਾਂ ਵੀ ਲਾਈਵ ਤੋਂ ਯਾਨੀ ਕਿ ਚਲੇ ਜਾਣਾ ਹੈਗਾ, ਬਸ ਤੁਹਾਨੂੰ ਪਤਾ ਹੀ ਹੈ। ਅਤੇ ਜਿਹੜਾ ਵੀ ਕੋਈ ਵੀ ਸਾਨੂੰ ਭੈਣ ਭਰਾ ਕਿਤੇ ਵੀ ਦੀਂਹਦਾ ਹੈਗਾ, ਦੂਰ ਨੇੜੋਂ ਸੱਜਣ ਮਿੱਤਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਦੇ ਦਿਓ ਦੋਸਤੋ। ਅਤੇ ਮੈਂ ਗੱਲ ਕਰਦਾ ਸੀਗਾ ਵੀ ਹੁਣ ਆਪਾਂ ਜਾਣ ਦਾ ਸਮਾਂ ਵੀ ਹੋ ਗਿਆ, ਬਹੁਤ ਜ਼ਿਆਦਾ ਸਮਾਂ ਹੋ ਗਿਆ। ਸੋ ਬੈਠੇ ਸੀਗੇ ਆਪਾਂ ਆਪਣੇ ਖਾਲੇ 'ਤੇ। ਤੁਹਾਨੂੰ ਪਤਾ ਹੀ ਹੈ ਪਿੰਡਾਂ ਵਾਲਿਆਂ ਦੇ ਕੰਮ ਤਾਂ ਇਹੋ ਜਿਹੇ ਹੁੰਦੇ ਹੈਗੇ, ਖਾਲਿਆਂ ਖੱਪਿਆਂ 'ਤੇ ਬੈਠਣਾ। ਹੋਰ ਆਪਣੀ ਕਿਹੜਾ ਇੱਥੇ ਕੁਰਸੀ ਲੱਗੀ ਆ ਵੀ ਆਪਾਂ ਬੈਠ ਕੇ ਮਨੋਰੰਜਨ ਕਰਾਂਗੇ। ਬਸ ਗੱਲਬਾਤ ਕਰਨਾ, ਮੈਂ ਆਇਆ ਸੀ ਗੇੜਾ ਮਾਰਨ ਤੇ ਤੁਹਾਨੂੰ ਪਤਾ ਹੀ ਹੈ। ਅਤੇ ਬਾਕੀ ਜੋ ਵੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਵੀਡੀਓ ਨੂੰ ਲਾਈਕ ਕਰੀ ਚੱਲੋ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੀ ਚੱਲੋ, ਵੀਡੀਓ ਨੂੰ ਲਾਈਕ ਕਰੀ ਚੱਲੋ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ। ਸੋ ਤੁਹਾਨੂੰ ਪਤਾ ਹੀ ਆ, ਪੰਛੀ ਤਾਂ ਫਿਰ ਚਹਿ ਚਹਾਉਂਦੇ ਹੀ ਆ ਆਵੇ ਤੇ ਤਿਤਲੀਆਂ ਤੁਤਲੀਆਂ ਉੱਡ ਗਈਆਂ ਨੇ। ਆਪਾਂ ਨਾ ਖੜ੍ਹੇ ਹੁੰਦੇ ਹਾਂ, ਥੋੜ੍ਹਾ ਜਿਹਾ ਖੜ੍ਹੇ ਹੋ ਕੇ ਦਰਸ਼ਕਾਂ ਨੂੰ ਦਿਖਾ ਦਈਏ। ਹੁਣ ਜਾਣ ਦੀ ਵੀ ਸਮਝ ਲਓ ਵੀ ਵਾਰੀ ਆ ਗਈ। ਤੁਹਾਨੂੰ ਮੈਂ ਨਜ਼ਾਰੇ ਦਿਖਾਉਣਾ, ਅਦਭੁਤ ਨਜ਼ਾਰੇ ਦੂਜੇ ਕੈਮਰੇ ਦੇ ਥਰੂ ਦੇਖੋ।
ਜਿੰਨੇ ਵੀ ਸੱਜਣਾਂ ਨੇ ਸਾਡਾ ਲਾਈਵ ਦਾ ਪ੍ਰੋਗਰਾਮ ਦੇਖਿਆ, ਸਾਰਿਆਂ ਦਾ ਧੰਨਵਾਦ ਆ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ। ਸੋ ਕੱਲ੍ਹ ਨੂੰ ਕਿਸੇ ਹੋਰ ਨਵੇਂ ਟੌਪਿਕ ਤੇ ਆਪਾਂ ਲਾਈਵ ਹੋਵਾਂਗੇ। 25 ਮਿੰਟਾਂ ਦਾ ਸਮਝ ਲਓ ਵੀ ਆਪਣਾ ਸੀਗਾ। ਸੋ ਬਸ ਹੁਣ ਆਪਾਂ ਲਾਈਵ ਅੱਜ ਬੰਦ ਕਰ ਰਹੇ ਹਾਂ ਤੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਟੌਪਿਕ ਤੇ ਲਾਈਵ ਹੋਵਾਂਗੇ। ਸੋ ਚੈਨਲ ਦੇਖਣ ਵਾਸਤੇ ਧੰਨਵਾਦ ਆ। So thank you very much, thanks a lot, thank you.